ਇਹ ਕੱਪੜਿਆਂ ਵਾਂਗੂ ਸੱਜਣਾ ਵੇ, ਸਾਥੋਂ ਸੱਜਣ ਬਦਲੇ ਨਹੀਂ ਜਾਣੇ। ਮੈਂ ਵੀ ਮੇਰੇ ਘਰੋਂ ਮੇਰੀ ਸਰਦਾਰਨੀ ਨੂੰ ਹਮੇਸ਼ਾ ਪੁੱਛਦਾ ਰਹਿੰਦਾ। ਅਸੀਂ ਗਾਉਣ ਵਾਲੇ ਆ, ਘਰੇ ਘੱਟ ਟਿਕਦੇ ਆ। ਹਮੇਸ਼ਾ ਮੈਂ ਪੁੱਛਦਾ, ਮੈਂ ਦੱਸ ਭਗਵਾਨ ਨੇ ਕੀ ਚਾਹੀਦਾ ਹੈ? ਕਹਿੰਦੀ ਜੀ ਤੁਹਾਡਾ ਟਾਈਮ, ਤੁਹਾਡਾ ਟਾਈਮ ਚਾਹੀਦਾ ਹੈ। ਬਾਕੀ ਸਭ ਚੀਜ਼ਾਂ ਮਿਲ ਜਾਂਦੀਆਂ ਬਾਬੇ, ਹੈਂ, ਪੈਸਾ ਟਕਾ ਦਾਦਿਆਂ ਪੜਦਾਦਿਆਂ ਦਾ ਹੈ, ਚਾਚਿਆਂ ਤਾਇਆਂ ਦਾ ਸਭ ਬਣਾਇਆ ਹੋਇਆ ਹੈ, ਪੂੰਜੀ ਵਾਲੇ ਹੋ, ਬਸ ਇੱਕ ਟਾਈਮ ਹੀ ਹੈ। ਜੇ ਦੋਨੇ ਇੱਕ ਦੂਜੇ ਨੂੰ ਦੇ ਗਏ ਤਾਂ ਫਿਰ ਘਿਓ ਸ਼ੱਕਰ ਵਾਲੀ ਬਾਤ ਹੈ। ਇਹ ਕੱਪੜਿਆਂ ਵਾਂਗੂ ਸੱਜਣਾ ਵੇ, ਸਾਥੋਂ ਸੱਜਣ ਬਦਲੇ ਨਹੀਂ ਜਾਣੇ। ਵੇ ਤੈਨੂੰ ਤੱਕਿਆਂ ਹੱਜ ਸਾਡਾ, ਅਸੀਂ ਦਰ ਦਰ ਧੱਕੇ ਨਹੀਂ ਖਾਣੇ। ਵੇ ਤੈਨੂੰ ਤੱਕਿਆਂ ਹੱਜ ਸਾਡਾ, ਅਸੀਂ ਦਰ ਦਰ ਧੱਕੇ ਨਹੀਂ ਖਾਣੇ। ਧੋਬੀ ਦੇ ਘਰ ਦੇ ਕੁੱਤੇ ਬਣ ਜਿਉਣਾ, ਧੋਬੀ ਦੇ ਘਰ ਦੇ ਕੁੱਤੇ ਬਣ ਜਿਉਣਾ, ਕਾਹਦਾ ਯਾਰ ਸਵਾਦ ਏ। ਵੇ ਨਾ ਕੋਈ ਤੈਥੋਂ ਪਹਿਲਾਂ ਸੀ ਤੇ ਨਾ ਕੋਈ ਤੈਥੋਂ ਬਾਅਦ। ਵੇ ਨਾ ਕੋਈ ਤੈਥੋਂ ਪਹਿਲਾਂ ਸੀ ਤੇ ਨਾ ਕੋਈ ਤੈਥੋਂ।